ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਗੁਰਬਾਣੀ ਸ਼ਬਦ ਕੋਸ਼ ਵਿੱਚੋਂ ਕੁਝ ਸ਼ਬਦ ਹੈ। ਪਹਿਲਾਂ ਵੀ ਆਪਾਂ ਕਈ ਸ਼ਬਦਾਂ ਬਾਰੇ ਵਿਚਾਰ ਕਰ ਚੁੱਕੇ ਹਾਂ। ਹੁਣ ਕੁਝ ਸ਼ਬਦ ਜਿਹੜੇ ਆ ਇਸ ਵੀਡੀਓ 'ਚ ਲਏ ਹਨ, ਜਿਨ੍ਹਾਂ ਨੂੰ ਗੁਰਬਾਣੀ ਦੀਆਂ ਤੁਕਾਂ ਦੇ ਅਨੁਸਾਰ, ਗੁਰਬਾਣੀ ਵਿੱਚੋਂ ਲਈਆਂ ਗਈਆਂ ਪੰਕਤੀਆਂ ਦੇ ਅਨੁਸਾਰ ਆਪਾਂ ਵਿਚਾਰ ਕਰਨੀ ਹੈ। ਸੋ ਸਾਧ ਸੰਗਤ, ਆਓ ਆਪਾਂ ਵਿਚਾਰ ਨੂੰ ਆਰੰਭ ਕਰੀਏ। ਪਹਿਲਾ ਜਿਹੜਾ ਲਫ਼ਜ਼ ਹੈ, ਸ਼ਬਦ ਹੈ, ਉਹ ਹੈ ਅਨੰਨ। ਅਨੰਨ, ਪੱਕਾ ਵਿਸ਼ਵਾਸੀ, ਜਿਸ ਨੇ ਹੋਰ ਪਾਸੇ ਛੱਡੇ, ਹੋਰ ਪਾਸੇ ਛੱਡ ਕੇ ਇੱਕ ਤੇ ਵਿਸ਼ਵਾਸ ਕਰ ਲਿਆ ਹੋਵੇ। ਹੋਏ ਅਨੰਨ, ਪੱਕਾ ਵਿਸ਼ਵਾਸੀ ਹੋ ਕੇ, ਮਨ ਹਠ ਕੀ ਦ੍ਰਿੜਤਾ ਆਪਸ ਕੋ ਜਾਨਾਤ। ਆਪਣੇ ਮਨ ਦੇ ਹਠ ਦੀ ਪਕਿਆਈ ਦੇ ਆਸਰੇ, ਮਨ ਦੀ ਹਠ ਕਰਕੇ, ਪਕਿਆਈ ਕਰਕੇ ਉਹਦੇ ਆਸਰੇ ਮਾਇਆ ਤਿਆਗ ਕੇ ਤਿਆਗੀ ਬਣਿਆ ਹੋਇਆ ਹੈ। ਤੇ ਉਹ ਮਨੁੱਖ, ਉਹ ਜੀਵ ਇਸਤਰੀ ਆਪਣੇ ਆਪ ਨੂੰ ਜਤਾਉਂਦਾ ਹੈ ਕਿ ਭਾਵ ਆਪਣੇ ਆਪ ਨੂੰ ਜਤਾਉਂਦਾ ਹੈ, ਭਾਵ ਵੱਡਾ ਜਤਾਉਂਦਾ ਹੈ। ਆਪਣੇ ਆਪ ਨੂੰ ਜਤਾਉਂਦਾ ਹੈ, ਭਾਵ ਵੱਡਾ ਜਤਾਉਂਦਾ ਹੈ। ਅੱਗੇ ਹੈ ਲਫ਼ਜ਼ ਅਨੀਲ, ਕਲੰਕ ਰਹਿਤ। ਨੀਲ ਲੱਗ ਜਾਣਾ ਕਲੰਕ ਹੈ, ਅਨੀਲ ਜਿਹੜਾ ਹੈ ਕਲੰਕ ਰਹਿਤ ਹੈ, ਭਾਵ ਪਵਿੱਤਰ ਤੇ ਸ਼ੁੱਧ ਹੈ। ਆਦਿ ਅਨੀਲ ਅਨਾਦਿ ਅਨਾਹਤ ਜੁਗ ਜੁਗ ਏਕੋ ਵੇਸ। ਜੋ ਸਭ ਦਾ ਮੁੱਢ ਹੈ ਤੇ ਸ਼ੁੱਧ ਸਰੂਪ ਹੈ। ਆ ਅਨਾਦਿ ਹੈ, ਜਿਹਦਾ ਕੋਈ ਮੁੱਢ ਨਹੀਂ, ਇਹਦਾ ਕੋਈ ਮੁੱਢ ਹੈ ਹੀ ਨਹੀਂ, ਕਿਉਂਕਿ ਇਹ ਆਪਣੇ ਆਪ ਤੋਂ ਪੈਦਾ ਹੋਇਆ। ਜੋ ਸਭ ਦਾ ਮੁੱਢ ਹੈ ਅਤੇ ਸ਼ੁੱਧ ਸਰੂਪ ਹੈ, ਸ਼ੁੱਧ ਤੋਂ ਭਾਵ ਵੀ ਕਲੰਕ ਰਹਿਤ ਹੈ, ਉਹਦਾ ਕੋਈ ਕਲੰਕ ਨਹੀਂ, ਉਹ 'ਤੇ ਨੀਲ ਕੋਈ ਨਹੀਂ, ਅਨੀਲ ਹੈ, ਉਹਦੇ ਤੇ ਕਲੰਕ ਕੋਈ ਨਹੀਂ, ਉਹ ਸ਼ੁੱਧ ਸਰੂਪ ਹੈ, ਯਾਨੀ ਕਲੰਕ ਰਹਿਤ ਹੈ। ਅੱਗੇ ਹੈ ਸਰ ਤੇ ਅਪਸਰ, ਦੋ ਸ਼ਬਦ ਨੇ, ਸਰ ਅਪਸਰ। ਸਰ ਜਿਹੜਾ ਚੰਗਾ ਤੇ ਅਪਸਰ ਜਿਹੜਾ ਹੈ ਉਹ ਮੰਦਾ ਬੁਰਾ। ਸਰ ਅਪਸਰ ਕੀ ਸਾਰ ਨ ਜਾਣੇ, ਤੂੰ ਚੰਗੇ ਮੰਦੇ ਦੀ ਭਾਵ ਕੀ ਸਾਰ ਨ ਜਾਣੇ, ਫਿਰ ਫਿਰ ਕੀਚ ਗੋਡਾਹੀ ਜੀਉ। ਹੇ ਮਨ, ਮਨ ਨੂੰ ਸੰਬੋਧਨ ਹੋ ਕੇ ਆਖਿਆ ਜਾ ਰਿਹਾ ਹੈ, ਮਨ ਨੂੰ ਕਿਹਾ ਜਾ ਰਿਹਾ ਹੈ, ਹੇ ਮਨ, ਤੂੰ ਮੁੜ ਮੁੜ ਮੋਹ ਦੇ ਚਿੱਕੜ ਵਿੱਚ ਡੁੱਬ ਰਿਹਾ। ਤੂੰ ਚਿੱਕੜ ਵਿੱਚ ਡੁੱਬ ਰਿਹਾ, ਕਾਹਦਾ ਚਿੱਕੜ? ਮੋਹ ਦਾ ਚਿੱਕੜ, ਉਹਦੇ 'ਚ ਡੁੱਬ ਰਿਹਾ। ਤੇ ਤੂੰ ਚੰਗੇ ਮੰਦੇ ਦੀ ਪਰਖ, ਸਰ ਅਪਸਰ, ਚੰਗਾ ਮੰਦਾ, ਉਹਦੀ ਤੂੰ ਪਰਖ ਕਰਨੀ ਨਹੀਂ ਜਾਣਦਾ, ਉਹਦੀ ਪਰਖ ਕਰਨੀ ਨਹੀਂ ਜਾਣਦਾ। ਅਪਿਓ, ਅਪਿਓ ਅੰਮ੍ਰਿਤ ਨਾਮ, ਆਤਮਿਕ ਜੀਵਨ ਦੇਣ ਵਾਲਾ ਨਾਮ ਜਲ, ਆਤਮਿਕ ਜੀਵਨ ਦੇਣ ਵਾਲਾ ਨਾਮ ਜਲ। ਪੀਓ ਅਪਿਓ ਪਰਮ ਸੁਖ ਪਾਈਏ, ਨਿਜ ਘਰ ਵਾਸਾ ਹੋਈ ਜੀਉ। ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਓ।
ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀਓ, ਜਿਸ ਨੂੰ ਪੀਣ ਨਾਲ ਸਭ ਤੋਂ ਉੱਚਾ ਆਤਮਿਕ ਆਨੰਦ ਮਿਲਦਾ, ਸੁਪਰੀਮ ਸਟੇਟਸ, ਜਿਹੜਾ ਆਪਣਾ ਚੌਥਾ ਪਦ ਕਹਿੰਦੇ ਆ, ਉਹਦੇ ਵਿੱਚ ਪਹੁੰਚ ਜਾਂਦਾ ਹੈ ਇਹ ਮਨੁੱਖ। ਔਰ ਉਹ ਆਨੰਦ ਜਿਹੜਾ ਹੈ ਆਤਮਿਕ ਆਨੰਦ ਦਾ ਜਿਹੜਾ ਸਭ ਤੋਂ ਉੱਚਾ ਦਰਜਾ ਉਹੀ ਹੈ, ਉਹ ਪ੍ਰਾਪਤ ਹੋ ਜਾਂਦਾ ਹੈ ਅਤੇ ਘਰ ਵਿੱਚ ਟਿਕਾਣਾ ਹੋ ਜਾਂਦਾ, ਠੌਰ ਮਿਲ ਜਾਂਦੀ ਆ ਉਸ ਮਨੁੱਖ ਨੂੰ, ਉਸ ਜੀਵ ਇਸਤਰੀ ਨੂੰ ਠੌਰ ਮਿਲ ਜਾਂਦੀ ਹੈ। ਭਾਵ ਇਹ ਹੈ ਕਿ ਮਨ ਜਿਹੜਾ ਹੈ ਉਹ ਫਿਰ ਬਾਹਰ ਭਟਕਦਾ ਨਹੀਂ, ਫਿਰ ਭਟਕਦਾ ਨਹੀਂ, ਉਹ ਟਿਕ ਜਾਂਦਾ, ਟਿਕਾਊ ਮਿਲ ਜਾਂਦਾ, ਉਹਨੂੰ ਠੌਰ ਮਿਲ ਜਾਂਦੀ ਹੈ। ਅੱਗੇ ਹੈ ਜੀ ਅਪ ਤੇਜ ਬਾਇ। ਅਪ ਹੈ ਜਲ, ਤੇਜ ਹੈ ਅੱਗ, ਬਾਇ ਹੈ ਹਵਾ, ਹਵਾ। ਇਹਦੇ 'ਚ ਹੈ ਅਪ ਤੇਜ ਬਾਇ ਪ੍ਰਿਥਮੀ ਆਕਾਸਾ। ਪੰਜ ਚੀਜ਼ਾਂ ਦਿੱਤੀਆਂ: ਅਪ ਜਲ, ਤੇਜ ਅੱਗ, ਬਾਇ ਹਵਾ, ਪ੍ਰਿਥਮੀ ਪ੍ਰਿਥਮੀ ਧਰਤੀ, ਆਕਾਸਾ ਆਕਾਸ਼। ਐਸੀ ਰਹਿਤ ਰਹੂੰ ਹਰ ਪਾਸਾ, ਐਸੀ ਰਹਿਤ ਰਹੂੰ ਹਰ ਪਾਸਾ। ਪਾਣੀ, ਅੱਗ, ਹਵਾ, ਧਰਤੀ ਅਤੇ ਆਕਾਸ਼ ਦੇ ਸ਼ੁਭ ਗੁਣਾਂ ਵਾਂਗ ਮੈਂ ਵੀ ਸਭ ਗੁਣ ਧਾਰਨ ਕੀਤੇ। ਜਿਹੜੇ ਇਹਨਾਂ ਦੇ ਗੁਣ ਹੈ ਨਾ, ਇਹਨਾਂ ਨੇ ਗੁਣ ਧਾਰਨ ਕੀਤੇ ਆ, ਉਹਨਾਂ ਵਾਂਗ ਮੈਂ ਵੀ ਜਿਹੜੇ ਆ ਗੁਣ ਧਾਰਨ ਕਰਕੇ, ਸ਼ੁਭ ਗੁਣ ਧਾਰਨ ਕੀਤੇ ਹਨ ਅਤੇ ਮੈਂ ਪ੍ਰਭੂ ਦੇ ਚਰਨਾਂ ਵਿੱਚ ਜੁੜ ਕੇ ਇਸ ਤਰ੍ਹਾਂ ਦੀ ਰਹਿਣੀ ਰਹਿ ਰਿਹਾ ਹਾਂ। ਪ੍ਰਭੂ ਦੇ ਚਰਨਾਂ ਵਿੱਚ ਜੁੜ ਕੇ, ਪ੍ਰਭੂ ਦੇ ਚਰਨਾਂ 'ਚ ਐਸੀ ਰਹਿਤ ਰਹੂੰ ਹਰ ਪਾਸਾ, ਹਰ ਪਾਸਾ ਭਾਵ ਹਰੀ ਦੇ ਚਰਨਾਂ ਦੇ ਵਿੱਚ ਜੁੜ ਕੇ, ਹਰੀ ਦੇ ਚਰਨਾਂ ਦੇ ਵਿੱਚ ਜੁੜ ਕੇ। ਅੱਗੇ ਹੈ ਅਫਾਰਾ। ਇਹ ਬਹੁਤ ਵੱਡਾ, ਅਪਾਰ, ਬੇਅੰਤ ਜਿਹਨੂੰ ਕਹਿੰਦੇ ਆ, ਅਫਾਰਾ, ਬਹੁਤ ਵੱਡਾ, ਅਪਾਰ, ਅਪਾਰ। ਗੁਰਮਤਿ ਹਰ ਨਾਮ ਵਣਜੀਏ, ਅਤ ਮੋਲ ਅਫਾਰਾ ਰਾਮ। ਗੁਰਮਤਿ, ਗੁਰੂ ਦੀ ਮੱਤ ਰਾਹੀਂ ਜਾਂ ਗੁਰੂ ਦੀ ਮੱਤ ਤੇ ਚੱਲ ਕੇ, ਮੱਤ ਤੇ ਚੱਲ ਕੇ ਹਰੀ ਦਾ ਨਾਮ ਜਿਹੜਾ ਹੈ ਉਹ ਵਣਜਿਆ ਜਾ ਸਕਦਾ, ਉਹਦਾ ਵਣਜ ਕੀਤਾ ਜਾ ਸਕਦਾ। ਇਸ ਦਾ ਮੁੱਲ ਬਹੁਤ ਵੱਡਾ, ਅਫਾਰਾ ਹੈ। ਇਹਦਾ ਬਹੁਤ ਜਿਹੜਾ ਮੁੱਲ ਹੈ, ਬਹੁਤ ਹੈ, ਬਹੁਤ ਵੱਡਾ ਮੁੱਲ ਹੈ। ਇਹਦਾ ਮੁੱਲ ਬਹੁਤ ਹੈ, ਅਫਾਰਾ ਹੈ, ਯਾਨੀ ਵੱਡਾ ਹੈ, ਬਹੁਤ ਵੱਡਾ ਹੈ, ਅਫਾਰਾ ਹੈ, ਅਪਾਰ ਹੈ। ਹਰ ਨਾਮ ਗੁਰੂ ਦੀ ਮੱਤ ਤੇ ਚੱਲ ਕੇ ਹੀ ਵਣਜਿਆ ਜਾ ਸਕਦਾ ਹੈ। ਇਹਦਾ ਮੁੱਲ ਬਹੁਤ ਵੱਡਾ ਹੈ, ਭਾਵ ਵਿੱਚ ਅਫਾਰਾ ਹੈ, ਅਪਾਰ ਹੈ, ਅਫਾਰਾ ਹੈ, ਅਪਾਰ ਹੈ। ਸੋ ਸਾਧ ਸੰਗਤ, ਇਹ ਕੁਝ ਸ਼ਬਦ ਜਿਹੜੇ ਆਪਾਂ ਸ਼ਬਦਕੋਸ਼ ਦੇ ਵਿੱਚੋਂ ਲਏ ਆ ਔਰ ਇਹਨਾਂ ਸ਼ਬਦਾਂ ਨੂੰ ਗੁਰਬਾਣੀ ਦੀਆਂ ਤੁਕਾਂ ਦੇ ਅਨੁਸਾਰ ਆਪਾਂ ਵਿਚਾਰ ਕੀਤੀ ਹੈ। ਆਸ ਹੈ ਕਿ ਆਪ ਜੀ ਨੂੰ ਇਹ ਵਿਚਾਰ ਚੰਗੀ ਲੱਗੀ ਹੋਏਗੀ। ਸੋ ਅਗਲੀ ਵਿਚਾਰ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਇੰਨੀ ਕੁ ਵਿਚਾਰ ਜਿਹੜੀ ਹੈ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।